ਮੌਜਾਂ ਮਾਣੀਆਂ ਚੇਤੇ ਆਉਣੀਆਂ ਦੂਰ ਤੇਰੇ ਤੋਂ ਹੋ ਕੇ।
ਆਹ ਦੇਖ ਲਓ ਦੋਸਤੋ, ਪਰਦੇਸੀਆਂ ਦਾ ਹਾਲ ਨਹੀਂ ਦੇਖ ਹੁੰਦਾ। ਜਿੱਥੇ ਕਿ ਦੋਸਤੋ ਮੁੰਡੇ ਦਾ ਆਇਆ ਕੈਨੇਡਾ ਦਾ ਵੀਜ਼ਾ ਤੇ ਜਹਾਜ਼ ਚੜ੍ਹਨ ਦੀ ਤਿਆਰੀ ਵਿੱਚ ਸੀ, ਜਿੱਥੇ ਕਿ ਦੋਸਤੋ ਪਰਿਵਾਰ ਦੇ ਨਾਲ ਕੀਤੀ ਆਖਰੀ ਮੁਲਾਕਾਤ ਤੇ ਅੱਖਾਂ ਦੇ ਵਿੱਚ ਨਹੀਂ ਰੁਕੇ ਹੰਝੂ। ਜਿਵੇਂ ਕਿ ਦੋਸਤੋ ਦੇਖਿਆ ਜਾਵੇ, ਚੰਗੇ ਭਵਿੱਖ ਨੂੰ ਲੈ ਕੇ ਬੇਸ਼ੱਕ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਪਰ ਵਿਦੇਸ਼ਾਂ ਦੇ ਵਿੱਚ ਜੋ ਮੁਸ਼ਕਲਾਂ ਦਾ ਸਾਹਮਣਾ ਕਰਦੀ ਹੈ ਤਾਂ ਫਿਰ ਯਾਦ ਪੰਜਾਬ ਦੀ ਆਉਂਦੀ ਹੈ। ਉੱਥੇ ਦੋਸਤੋ ਇਸ ਮੁੰਡੇ ਨੇ ਵੀ ਇੱਕ ਚੰਗੇ ਭਵਿੱਖ ਦੇ ਲਈ ਕਦਮ ਪੱਟਿਆ ਵਿਦੇਸ਼ ਵੱਲ ਜਾਣ ਦਾ, ਪਰ ਜੋ ਆਖਰੀ ਮੁਲਾਕਾਤ ਪਰਿਵਾਰ ਦੇ ਲਈ ਸੀ, ਪਰ ਉਹ ਅੱਖਾਂ ਦੇ ਵਿੱਚੋਂ ਨਹੀਂ ਰੁਕੇ ਹੰਝੂ। ਜਿੱਥੇ ਕਿ ਦੋਸਤੋ ਹਰ ਇੱਕ ਪਰਿਵਾਰ ਦਾ ਜੀ ਭਾਵੁਕ ਅਤੇ ਉਦਾਸ ਹੋ ਕੇ ਰਹਿ ਗਿਆ ਜਦੋਂ ਇਸ ਮੁੰਡੇ ਨੂੰ ਕੈਨੇਡਾ ਵੱਲ ਜਾਣ ਦੇ ਲਈ ਬੇਹੱਦ ਹੋਣਾ ਪਿਆ ਮਜਬੂਰ। ਬੇਸ਼ੱਕ ਦੋਸਤੋ ਪੰਜਾਬ ਦੀ ਜਵਾਨੀ ਨੇ ਕੈਨੇਡਾ ਵੱਲ ਜਾਣ ਦਾ ਬੇਹੱਦ ਮੂੰਹ ਕਰ ਲਿਆ ਹੈ, ਪਰ ਵਿਦੇਸ਼ਾਂ ਦੇ ਵਿੱਚ ਜੋ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ ਤਾਂ ਫਿਰ ਉਹ ਯਾਦ ਪੰਜਾਬ ਨੂੰ ਕਰਕੇ ਬੇਹੱਦ ਭਾਵੁਕ ਹੋ ਜਾਂਦੇ ਹਨ। ਕੀ ਦੋਸਤੋ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।